ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤੇ ਆਪਾਂ ਸੀਗੇ ਬਰੈਂਪਟਨ ਸਾਈਡ ਤੇ ਪੈਦਲ ਮਾਰਚ ਅੱਜ ਕਰਨ ਲੱਗੇ ਹਾਂ, ਪੈਦਲ ਯਾਤਰਾ ਵਾਲਮਾਰਟ ਦੀ। ਦੇਖਦੇ ਹਾਂ ਉੱਥੇ ਅੱਜ ਕੀ ਕੀ ਹੈ, ਕੀ ਕੀ ਨਹੀਂ। ਅੱਜ ਆਪਾਂ ਗੱਡੀਆਂ ਦਾ ਸਹਾਰਾ ਨਹੀਂ ਲਿਆ, ਅੱਜ ਆਪਾਂ ਪੈਦਲ ਮਾਰਚ ਕੀਤਾ। ਤੇ ਆਹ ਸਾਰੀ ਲੋਕੇਸ਼ਨ ਆ, ਖੇਤ ਨੇ ਸਾਰੇ, ਮੇਨ ਹਾਈਵੇ ਆ ਇਹ। ਤੇ ਮੇਨ ਲਾਈਟਸ ਆ ਜਾਂਦੀਆਂ ਨੇ, ਮੇਨ ਚੌਂਕ ਵਾਲਮਾਰਟ ਦਾ। ਇੱਥੇ ਸਬਵੇ ਵਗੈਰਾ। ਇੱਥੋਂ ਸਾਨੂੰ ਪੈਦਲ ਚੱਲ ਕੇ ਆਉਣਾ ਤਕਰੀਬਨ ਢਾਈ ਕਿਲੋਮੀਟਰ ਪੈ ਜਾਂਦਾ। ਇਸ ਕਰਕੇ ਅੱਜ ਆਪਾਂ ਸੋਚਿਆ ਵੀ ਪੈਦਲ ਚੱਲਾਂਗੇ ਤੇ ਨਾਲ ਨਾਲ ਤੁਹਾਨੂੰ ਕਰਾਵਾਂਗੇ ਸੈਰ। ਉਹ ਸਾਹਮਣੇ ਤੁਸੀਂ ਬਿਲਡਿੰਗਾਂ ਦੇਖ ਸਕਦੇ ਹੋ, ਉਹ ਜਿੱਥੇ garden centre, pharmacy, Walmart, Subway, bank ਨੇ। ਇਹ ਹੋਰ ਸਟੋਰ ਬਣੇ ਹੋਏ ਨੇ। ਬਹੁਤ ਪਿਆਰੀ ਲੋਕੇਸ਼ਨ ਸਾਰੀ। ਮੌਸਮ ਬਹੁਤ ਸੋਹਣਾ, ਇਸ ਕਰਕੇ ਆਪਾਂ ਅੱਜ ਸੋਚਿਆ ਵੀ ਅੱਜ ਗੱਡੀਆਂ 'ਚ ਨਹੀਂ ਜਾਣਾ, ਅੱਜ ਆਪਾਂ ਪੈਦਲ ਯਾਤਰਾ ਕਰਨੀ ਹੈ। ਨਾਲੇ ਤਾਂ ਵਾਕ ਹੋ ਜੂ ਬਹਾਨੇ ਨਾਲ, ਨਾਲੇ ਇੰਜੋਇਮੈਂਟ, ਨਾਲੇ ਪੁੰਨ, ਨਾਲੇ ਫਲੀਆਂ, ਨਾਲੇ ਸਿਹਤ ਚੰਗੀ ਆਪਣੀ ਜ਼ਰੂਰੀ ਹੋਈ ਆਪਾਂ ਨੂੰ। ਆ ਦੂਸਰੀ ਸਾਈਡ ਆ ਜਾਂਦੇ ਆ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ?
ਇੱਥੇ ਦੀ ਲਾਈਫ ਆ ਜਿਹੜੀ, ਹੁਣ ਪਤਾ ਹੀ ਆ, ਘਰ ਘਰ ਦੇ ਬੱਚੇ ਬਾਹਰ ਨੇ, ਸਾਰੇ ਫੈਮਿਲੀ ਮੈਂਬਰ ਹਨਾ, ਕੋਈ ਨਾ ਕੋਈ ਤਾਂ ਹੈਗਾ ਹੀ ਆ ਬੰਦਾ। ਅੱਗੇ ਵਾਲੀਆਂ ਗੱਲਾਂ ਤਾਂ ਹੈ ਨਹੀਂ ਵੀ ਪਿੰਡ 'ਚ ਆ ਕੇ ਜਾਣਾ ਹੁੰਦਾ ਸੀ। ਹੁਣ ਤਾਂ ਘਰ ਘਰ ਦੇ ਸਾਰੇ ਬਾਹਰ ਆ ਲੋਕੀ, ਸਭ ਨੂੰ ਪਤਾ ਹੀ ਆ ਇੱਥੇ ਦੇ ਹਾਲਾਤ ਨੇ ਜਿਹੜੇ। ਲਓ ਜੀ, ਹੁਣ ਆਪਾਂ ਕਰਾਂਗੇ ਰੋਡ ਕ੍ਰਾਸ। ਸਾਹਮਣੇ ਆ ਗਈਆਂ ਸ਼ਾਪਸ ਆਪਣੀਆਂ। ਲਓ ਜੀ,
ਹੋ ਗਿਆ, ਅੱਗੇ ਵੀ ਹੈ, ਆ ਜਾ।
ਲਓ ਜੀ, ਆਪਣੀ ਹੋ ਗਈ ਰੋਡ ਕ੍ਰਾਸ। ਬਾਕੀ ਹੁਣ ਤੁਹਾਨੂੰ ਦਿਖਾਵਾਂਗੇ ਫੇਰ ਆਪਾਂ। ਹਾਂ, ਆ ਗਿਆ ਕੈਨੇਡਾ ਦਾ ਫਲੈਗ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਫੇਰ ਕਿਸੇ ਵੀਡੀਓ ਦੇ ਨਾਲ, ਤਦ ਤੱਕ ਰੱਖੋ ਧਿਆਨ।